ਗੁੱਗਾ ਜਾਹਰ ਪੀਰ ਕਮੇਟੀ ਪੱਦੀ ਜਗੀਰ ਅਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੇ ਨਾਮਵਰ ਪਹਿਲਵਾਨਾਂ ਨੇ ਹਿੱਸਾ ਲਿਆ। ਪਟਕੇ ਦੀ ਕੁਸ਼ਤੀ ਅਲਟੋ ਕਾਰ ਵਾਸਤੇ ਮਹਿੰਦਰ ਗਾਇਕਵਾੜ ਮਹਾਰਾਸ਼ਟਰ ਤੇ ਭੁਪਿੰਦਰ ਅਜਨਾਲਾ ਵਿਚਕਾਰ ਹੋਈ, ਜਿਸ ਵਿੱਚ ਮਹਿੰਦਰ ਗਾਇਕਵਾੜ ਜੇਤੂ ਰਿਹਾ ਅਤੇ 1.25 ਲੱਖ ਰੁਪਏ ਦੇ ਇਨਾਮ ਦੀ ਕੁਸ਼ਤੀ ਵਿੱਚ ਭੋਲਾ ਕਾਸ਼ਨੀ ਜੇਤੂ ਅਤੇ ਕਾਲੂ ਬਾੜੋਵਾਲ ਉਪ ਜੇਤੂ ਰਿਹਾ। ਛਿੰਝ ਮੇਲੇ ਦੌਰਾਨ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਆਪਣੀ ਸਮੁੱਚੀ ਟੀਮ ਨਾਲ ਪਹੁੰਚੇ। ਇਸ ਮੌਕੇ ਕਮੇਟੀ ਵੱਲੋਂ ਆਏ ਮਹਿਮਾਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਬਹੁਤ ਬਹੁਤ ਧੰਨਵਾਦ ਆ। ਜਿਹਨਾਂ ਦੇ ਨਾਮ ਆਪਾਂ ਬੋਲਦੇ ਨੇ, ਪਲੀਜ਼ ਆ ਕੇ ਆਪਣਾ ਸਰੋਪਾ ਲੈ ਜਾਓ ਫੇਰ।
ਗੁਰਪ੍ਰੀਤ ਲਲੀਆਂ, ਜੀਤਾ।
ਗੁਰਸ਼ਨ ਸਿੰਘ, ਸੰਗਰਾਮ ਸਿੰਘ, ਕੁਲਵਿੰਦਰ ਸਿੰਘ, ਸਾਨੂੰ ਪਿਆਰਾ ਸਿੰਘ ਹੇਅਰ, ਕੁਲਵਿੰਦਰ ਸਿੰਘ ਡੱਬ। ਬਾਬਾ ਜੀ, ਹਾਂ, ਇਹ ਇੱਧਰ ਆ ਜੀ, ਇਹ ਦੇਖੋ। ਆਓ ਥੋੜੇ ਥੋੜੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਪਿੰਡ ਪੱਦੀ ਜਗੀਰ ਵਿਖੇ ਜਿਹੜਾ ਸਾਲਾਨਾ ਛਿੰਝ ਮੇਲਾ ਹੋ ਰਿਹਾ ਆ, ਜਿਸ ਦੇ ਵਿੱਚ ਅੰਤਰਰਾਸ਼ਟਰੀ ਪਲੇਅਰਾਂ ਨੇ ਹਿੱਸਾ ਲਿਆ ਤੇ ਬਹੁਤ ਵੱਡੇ ਵੱਡੇ ਇਨਾਮ ਆ। ਜਿਹੜਾ ਇੱਕ ਪਟਕੇ ਦੀ ਪਹਿਲੇ ਨੰਬਰ ਦੀ ਕੁਸ਼ਤੀ ਆ, ਉਹਦੇ ਲਈ ਆਲਟੋ ਕਾਰ ਆ ਤੇ ਜਿਹੜੀ ਦੂਜੇ ਨੰਬਰ ਦੀ ਕੁਸ਼ਤੀ ਆ, ਤੇ ਉਹਦੇ ਲਈ ਵੀ 1 ਲੱਖ ਦਾ ਇਨਾਮ ਹੈ ਤੇ ਬਾਕੀ ਹੋਰ ਵੀ ਜਿਹੜੀਆਂ ਕੁਸ਼ਤੀਆਂ ਦੇ ਵਿੱਚ ਜਿਵੇਂ ਇਨਾਮ ਰਾਸ਼ੀ ਨਾਲ ਨਵਾਜ਼ਿਆ ਗਿਆ। ਤੇ ਸਾਡੇ ਨਾਲ ਜਿੰਨੇ ਵੀ ਸਾਡੇ NRI ਭਰਾ ਵਿਦੇਸ਼ਾਂ 'ਚ ਬੈਠੇ ਆ, ਸਾਡੇ ਇਲਾਕੇ ਦੀਆਂ ਸ਼ਖਸੀਅਤਾਂ, ਸਾਡੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵਾਲੇ ਤੇ ਹੋਰ ਵੀ ਜਿੰਨੇ ਵੀ ਧਾਰਮਿਕ ਸੰਸਥਾ ਤੋਂ ਵੀ ਸਾਡੇ ਕੋਲ ਪੁੱਜੇ ਨੇ, ਸਾਰਿਆਂ ਦਾ ਇੱਥੇ ਆਇਆਂ ਤੇ ਅਸੀਂ ਦਿਲੋਂ ਨਿੱਘਾ ਜੀ ਆਇਆਂ ਆਖਦੇ ਹਾਂ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਹੋਏ NRI ਭਰਾ, ਸੰਗਤ ਪੂਰੀ, ਜਿਨ੍ਹਾਂ ਵੱਲੋਂ ਬਹੁਤ ਮਾਇਆ ਨਵਾਜਿਆ ਗਿਆ ਤੇ ਇਹ ਜਿਹੜੀ ਮਾਇਆ ਦੇ ਨਾਲ ਇਹਨਾਂ ਨੇ ਆਪਣੇ ਪ੍ਰੋਗਰਾਮ ਸਫਲ ਹੁੰਦੇ ਆ। ਤੇ ਅੱਗੇ ਤੋਂ ਵੀ ਅਸੀਂ ਆਸ ਰੱਖਦੇ ਹਾਂ ਕਿ ਹਮੇਸ਼ਾ ਹੀ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਉਹ ਇੱਦਾਂ ਹੀ ਸਾਡੇ ਨਾਲ ਖੜਾ ਰਹਿਣਗੇ। ਪਹਿਲਾਂ ਵੀ ਸਾਡਾ ਜਿਹੜਾ ਪਿੰਡ ਆ, ਕਿਤੇ ਵੀ ਲੋੜ ਹੋਵੇ, ਚਾਹੇ ਸਿੰਘੂ ਬਾਰਡਰ ਦੇ, ਚਾਹੇ ਸ਼ੰਭੂ ਬਾਰਡਰ, ਚਾਹੇ ਹੜ੍ਹਾਂ ਦੇ ਲਈ, ਸਾਡਾ ਨਗਰ ਬਿਲਕੁਲ ਮੋਹਰੀ ਤੌਰ ਤੇ ਖੜ੍ਹਿਆ ਤੇ NRI ਭਰਾਵਾਂ ਨੇ ਤੇ ਇਲਾਕੇ ਵਾਸੀਆਂ ਨੇ, ਸਾਡੇ ਨਗਰ ਨਿਵਾਸੀਆਂ ਨੇ ਬਹੁਤ ਵੱਧ ਚੜ੍ਹ ਕੇ ਜਿਹੜਾ ਮਾਇਆ ਦੇ ਨਾਲ ਯੋਗਦਾਨ ਪਾਇਆ। ਸਾਰਿਆਂ ਦਾ ਇੱਥੇ ਆਇਆ ਹੋਇਆ ਜਿੰਨੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਕਦਮ ਆਏ ਸਾਡੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।